ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਮੈਂ ਤੁਹਾਡੇ ਨਾਲ 25 ਸਾਲ ਪੁਰਾਣਾ ਸਾਡੇ ਘਰ ਵਿੱਚ ਵਰਤਿਆ ਜਾਣ ਵਾਲਾ ਨੁਸਖਾ ਸ਼ੇਅਰ ਕਰਦੀ ਹਾਂ। ਜਿਨ੍ਹਾਂ ਭੈਣ ਭਰਾਵਾਂ ਨੂੰ ਕਬਜ਼ ਦੀ ਸਮੱਸਿਆ ਵਾ, ਇਹ ਕਬਜ਼ ਦੇ ਨਾਲ ਰਿਲੇਟਡ, ਕਬਜ਼ ਦੇ ਨਾਲ ਸੰਬੰਧਿਤ ਨੁਸਖਾ ਤਿਆਰ ਕਰਨ ਲੱਗੇ ਆ। ਆਓ ਜੀ, ਆਪਾਂ ਨੂੰ ਇਸ ਚੀਜ਼ ਵਾਸਤੇ ਕਿਹੜੀ ਕਿਹੜੀ ਚੀਜ਼ ਲੈਣੀ ਚਾਹੀਦੀ ਆ ਕਬਜ਼ ਨੂੰ ਦੂਰ ਕਰਨ ਵਾਸਤੇ, ਆਪਾਂ ਘਰੇਲੂ ਇਲਾਜ ਕਰਨਾ ਵਾ, ਘਰੇਲੂ ਸਮਾਨ ਆਪਾਂ ਵਰਤਣਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਅਸੀਂ ਸਰਨਾ ਲੈ ਲਈ ਜੀ 100 ਗ੍ਰਾਮ, 100 ਗ੍ਰਾਮ ਸੌਂਫ ਲਈ ਆ ਤੇ 100 ਗ੍ਰਾਮ ਹੀ ਧਾਗੇ ਵਾਲੀ ਮਿਸ਼ਰੀ ਲਈ ਆ। ਇਹ ਤਿੰਨ ਚੀਜ਼ਾਂ ਇਹ ਲੈਣੀਆਂ ਜੀ ਆਪਾਂ। ਤੇ ਥੋੜ੍ਹਾ ਜਿਹਾ ਆਪਾਂ ਨੂੰ ਘਿਓ ਚਾਹੀਦਾ ਜੀ। ਆਪਾਂ 300 ਗ੍ਰਾਮ ਸਮਾਨ ਬਣਾਉਣ ਲੱਗੇ ਆ, 100 ਗ੍ਰਾਮ ਮਿਸ਼ਰੀ, 100 ਗ੍ਰਾਮ ਸਰਨਾ ਤੇ 100 ਗ੍ਰਾਮ ਹੀ ਸੌਂਫ। ਤਾਂ ਉਹਦੇ ਵਿੱਚ ਤੁਸੀਂ 3 ਚਮਚੇ ਜਿਹੜੇ ਛੋਟੇ ਆ ਆਪਣੇ ਟੀਸਪੂਨ, ਉਹ ਪਾਉਣੇ ਆ। ਤਾਂ 15 ਤੋਂ 20 ਗ੍ਰਾਮ ਤੱਕ ਪਾਉਣਾ ਜਿਹੜਾ ਆਪਾਂ ਦੇਸੀ ਘਿਓ ਪਾਉਣਾ ਇਹਦੇ ਵਿੱਚ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸੀ ਵਿੱਚ ਪਾ ਕੇ ਜਾਂ ਮਾਮਦਿਸਤੇ ਵਿੱਚ ਪਾ ਕੇ ਫਾਈਨ ਪਾਊਡਰ ਬਣਾ ਲੈਣਾ। ਆਹ ਸਾਡੇ ਕੋਲ ਫਾਈਨ ਪਾਊਡਰ ਬਣਿਆ ਹੋਇਆ ਵਾ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਫਾਈਨ ਪਾਊਡਰ ਨੂੰ ਜਦੋਂ ਤੁਸੀਂ ਤਿੰਨਾਂ ਨੂੰ ਜਾਂ ਤਾਂ ਮਾਮਦਿਸਤੇ ਵਿੱਚ ਕੁੱਟ ਲਓ ਤੇ ਜਾਂ ਫਿਰ ਮਿਕਸੀ ਵਿੱਚ ਗ੍ਰਾਈਂਡ ਕਰ ਲਓ। ਤੇ ਫਿਰ ਉਹਨਾਂ ਨੂੰ ਮੋਟੀ ਛਾਣਨੀ, ਜਿੱਦਾਂ ਆਪਣੇ ਕੋਲ ਇਹ ਹੁੰਦੀ ਹੈ ਮੋਟੀ ਛਾਣਨੀ, ਇਹਦੇ ਨਾਲ ਛਾਣਨਾ, ਜ਼ਿਆਦਾ ਬਰੀਕ ਛਾਣਨੀ ਨਾਲ ਨਹੀਂ ਛਾਣਨਾ ਗਾ, ਵੀ ਬਿਲਕੁਲ ਫਾਈਨ ਪਾਊਡਰ ਨਾ ਹੋਵੇ ਉਹਨਾਂ ਦਾ, ਤਾਂ ਕਿ ਜਦੋਂ ਆਪਾਂ ਲੈਣਾ ਵਾ ਤੇ ਆਪਣੇ ਕੋਈ ਗਲੇ ਵਗੈਰਾ ਨੂੰ ਨਾ ਲੱਗੇ। ਲਓ ਜੀ, ਹੁਣ ਆਪਾਂ ਇਹਦਾ ਫਾਈਨ ਪਾਊਡਰ ਵੀ ਬਣਾ ਲਿਆ ਪੀਸ ਕੇ ਮਿਕਸੀ ਦੇ ਵਿੱਚ। ਤੇ ਤੁਹਾਨੂੰ ਦੋ ਤਰੀਕਿਆਂ ਨਾਲ ਦੱਸਾਂਗੇ ਵੀ ਆਪਾਂ ਇਹਨਾਂ ਨੂੰ ਕਿਵੇਂ ਬਣਾ ਸਕਦੇ ਆ। ਆਪਾਂ ਇਹਨੂੰ ਸਾਬਤ ਵੀ ਕਿਵੇਂ ਬਣਾ ਲੈ ਸਕਦੇ ਆ ਤੇ ਪਾਊਡਰ ਬਣਾ ਕੇ ਵੀ ਕਿਵੇਂ ਲੈ ਸਕਦੇ ਆ ਇਹਦਾ। ਲਓ ਜੀ, ਹੁਣ ਆਪਾਂ ਫਰਾਈ ਪੈਨ ਲੈ ਲੈਂਦੇ ਆ। ਆਹ ਫਰਾਈ ਪੈਨ ਲੈ ਲਿਆ ਜੀ ਅਸੀਂ, ਤੇ ਗੈਸ ਨੂੰ ਔਨ ਕਰ ਲਓ। ਇਹ ਸਾਡੇ ਘਰ ਦੇ ਵਿੱਚ ਮੇਰੇ ਮਾਤਾ ਪਿਤਾ ਇਸ ਚੀਜ਼ ਦਾ ਇਸਤੇਮਾਲ ਕਰਦੇ ਸੀ ਤੇ ਮੈਨੂੰ ਵੀ ਹੁਣ ਥੋੜ੍ਹੀ ਬਹੁਤੀ ਪ੍ਰੋਬਲਮ ਆਈ ਸੀ ਇਸ ਚੀਜ਼ ਦੀ, ਤਾਂ ਕਿ ਮੈਨੂੰ ਯਾਦ ਆਇਆ ਕਿ ਆਪਾਂ ਘਰ ਵਿੱਚ ਇਹ ਚੀਜ਼ ਨੂੰ ਤਿਆਰ ਕਰੀਏ। ਚਲੋ ਜੀ, ਹੁਣ ਅਸੀਂ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੇ 3 ਚਮਚੇ ਦੇਸੀ ਘਿਓ ਦੇ ਆ, ਅਸੀਂ 300 ਗ੍ਰਾਮ ਦਾ ਬਣਾਉਣ ਲੱਗੇ ਆ। 100 ਗ੍ਰਾਮ ਮਿਸ਼ਰੀ, 100 ਗ੍ਰਾਮ ਸੌਂਫ, 100 ਗ੍ਰਾਮ ਸਰਨਾ। ਸਰਨਾ ਦੇ ਪੱਤੇ ਇੱਥੇ ਮਤਲਬ ਕਿ ਕਰਿਆਨਾ ਸਟੋਰ ਇੰਡੀਆ ਦਾ, ਜਿਹੜੇ ਕਰਿਆਨੇ ਦੀਆਂ ਦੁਕਾਨਾਂ ਨੇ ਉੱਥੋਂ ਮਿਲ ਜਾਂਦੇ ਆ, ਤੇ ਇੱਥੇ ਆਪਣੇ ਜਿਹੜਾ ਗਰੋਸਰੀ ਸਟੋਰ, ਪੰਜਾਬੀ ਗਰੋਸਰੀ ਸਟੋਰ ਨੇ, ਉੱਥੇ ਮਿਲ ਜਾਂਦੇ ਆ। ਉੱਥੇ ਕਈ ਥਾਂ ਵਾਰੀ ਨਾ ਸਰਨਾ ਦੇ ਪੱਤਿਆਂ ਨੂੰ ਸੇਨਾ ਦੇ ਪੱਤੇ ਲਿਖਿਆ ਹੁੰਦਾ ਤੇ ਸੇਮ ਚੀਜ਼ ਹੀ ਆ ਇਹ। ਜੇ ਆਪਾਂ 3 ਚਮਚੇ ਇਹਦੇ ਵਿੱਚ ਘਿਓ ਦੇ ਪਾ ਲਏ ਆ। ਘਿਓ ਨੂੰ ਮਤਲਬ ਕਿ ਗਰਮ ਹੋਣ ਦਿਓ। ਗੈਸ ਨੂੰ ਬਹੁਤਾ ਤੇਜ਼ ਨਹੀਂ ਕਰਨਾ, ਸਿਮ ਤੇ ਹੀ ਰੱਖਣਾ। ਫਰਾਈ ਪੈਨ ਨੂੰ ਗਰਮ ਕਰ ਲੈਣਾ ਚੰਗੀ ਤਰ੍ਹਾਂ।
ਆਪਾਂ ਜਿੱਦਾਂ ਇਹਦਾ ਸੁੱਕਾ ਪਾਊਡਰ ਹੁੰਦਾ, ਆਪਾਂ ਇਹਨੂੰ ਨਹੀਂ ਲੈ ਸਕਦੇ, ਆਪਣੇ ਗਲੇ ਦੇ ਵਿੱਚ ਵੀ ਕਈ ਵਾਰ ਅੜਕ ਸਕਦਾ। ਇਸ ਕਰਕੇ ਇਹਨੂੰ ਘਿਓ ਦੇ ਵਿੱਚ ਭੁੰਨਣਾ ਜ਼ਰੂਰੀ ਆ। ਘਿਓ ਦੇ ਵਿੱਚ ਸਿਰਫ ਇਹਨੂੰ ਬਸ 30 ਕੁ ਸਕਿੰਟ ਲਈ ਭੁੰਨਣਾ ਵਾ, ਤਾਂ ਕਿ ਜਿਹੜੀ ਆਪਣੀ ਮਿਸ਼ਰੀ ਵਿੱਚ ਪਾਈ ਹੋਈ ਆ, ਉਹ ਵਿੱਚ ਮੈਲਟ ਨਾ ਹੋ ਜਾਵੇ ਇਹਦੇ। ਸਿਰਫ 30 ਸਕਿੰਟ ਲਈ ਭੁੰਨਣਾ ਵਾ ਇਹਨੂੰ। ਆਪਣਾ ਘਿਓ ਮੈਲਟ ਹੋ ਗਿਆ ਤੇ ਆਪਣਾ ਫਰਾਈ ਪੈਨ ਵੀ ਗਰਮ ਆ, ਤੇ ਬਸ 30 ਸਕਿੰਟ ਲਈ ਇਹਨੂੰ ਵਿੱਚ ਇਹਦੇ ਪਾ ਦਿਓ। ਘਿਓ ਦੇ ਵਿੱਚ ਪਾ ਕੇ ਇਹਨੂੰ ਫਾਈਨ ਪਾਊਡਰ ਨੂੰ। ਕਿਉਂਕਿ ਇੱਥੇ ਬਿਜਲੀ ਵਾਲੇ ਚੁੱਲ੍ਹੇ ਨੇ, ਮੈਂ ਗੈਸ ਬੰਦ ਕਰਨ ਲੱਗੀ ਹਾਂ, ਤਾਂ ਕਿ ਇੰਨਾ ਕੁ ਤਾਂ ਇੱਥੇ ਹੀ ਗਰਮ ਹੀ ਰਹਿੰਦੇ ਚੁੱਲ੍ਹੇ 30 ਸਕਿੰਟ ਤੱਕ ਤਾਂ। ਅੱਜ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਇਹਨੂੰ ਸਿਰਫ 30 ਸਕਿੰਟ ਭੁੰਨਣਾ ਵਾ ਤੇ 5 ਮਿੰਟ ਇਹਨੂੰ ਮੈਸ਼ ਕਰਨਾ ਵਾ ਚੰਗੀ ਤਰ੍ਹਾਂ, ਤਾਂ ਕਿ ਕੋਈ ਵੀ ਡਲੀ ਵਗੈਰਾ ਨਾ ਬਣੇ ਇਹਦੀ। ਤੇ ਘਿਓ ਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰ ਲਓ ਇਹਨੂੰ। ਲਓ ਜੀ, ਇਹ ਸਾਡਾ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਠੰਡਾ ਹੋਣ ਤੇ ਰੱਖਦੇ ਹਾਂ ਤੇ ਫਿਰ ਵਰਤਮਾਨ ਵਿੱਚ ਪਾਉਂਦੇ ਹਾਂ ਆਪਾਂ ਇਹਨੂੰ। ਤੇ ਇਹ ਤੁਹਾਡਾ ਮਤਲਬ ਕਿ ਜੇ ਕਿਸੇ ਨੂੰ ਪੁਰਾਣੀ ਤੋਂ ਪੁਰਾਣੀ ਕਬਜ਼ ਆ ਤੇ ਉਹਨੇ ਇੱਕ ਹਫ਼ਤਾ ਪਹਿਲਾਂ ਵਰਤਣਾ ਤੇ ਫਿਰ ਇੱਕ ਦਿਨ ਛੱਡ ਕੇ ਵਰਤਣਾ ਤੇ ਹੌਲੀ ਹੌਲੀ ਕਰਕੇ ਇਹਨੂੰ ਮਤਲਬ ਕਿ ਛੱਡ ਦੇਣਾ। ਤੇ ਉਹਦਾ ਇੱਕ ਵਾਰੀ ਜਿਵੇਂ 100-100 ਗ੍ਰਾਮ ਲੈ ਕੇ ਹੀ ਤਿਆਰ ਕਰ ਲਓ ਤੇ ਇੰਨਾ ਹੀ ਮਤਲਬ ਕਿ ਫਾਈਨ ਪਾਊਡਰ ਇਹਦਾ ਪਾਊਡਰ ਬਣ ਜਾਣਾ, ਚੂਰਨ ਬਣ ਜਾਣਾ ਤੇ ਉਹਦਾ ਮਤਲਬ ਕਿ ਇੱਕ ਮਹੀਨਾ ਚੱਲ ਸਕਦਾ ਇਹਦੇ ਵਿੱਚ 100-100 ਗ੍ਰਾਮ ਦੇ ਨਾਲ ਤੁਹਾਡਾ, ਕਿਉਂਕਿ ਆਪਾਂ ਛੋਟਾ ਚਮਚਾ ਹੀ ਲੈਣਾ ਵਾ। ਤੇ ਦੂਜਾ ਤਰੀਕਾ ਤੁਹਾਨੂੰ ਮੈਂ ਦੱਸਦੀ ਆ ਵੀ ਆਪਾਂ ਫਰਾਈ ਪੈਨ ਲੈ ਲੈਣਾ, ਜੇ ਆਪਾਂ ਇਹਨੂੰ ਪਾਊਡਰ ਨਹੀਂ ਬਣਾ ਕੇ ਰੱਖਣਾ ਵਾ, ਜਾਂ ਤੁਹਾਨੂੰ ਕਦੇ ਕਦਾਈ ਕਬਜ਼ ਦੀ ਪ੍ਰੋਬਲਮ ਆਉਂਦੀ ਆ, ਕਈ ਵਾਰੀ ਕਿਤੇ ਆਪਾਂ ਮੈਦੇ ਵਾਲੀ ਕੋਈ ਚੀਜ਼ ਖਾ ਲੈਂਦੇ ਆ, ਜਾਂ ਆਪਾਂ ਨੂੰ ਪਾਣੀ ਦੀ ਚੇਂਜ ਹੋ ਜਾਂਦੀ ਆ, ਜਾਂ ਕਿਸੇ ਜਗ੍ਹਾ ਦੀ ਚੇਂਜ ਹੋ ਜਾਂਦੀ ਆ, ਤੇ ਆਪਾਂ ਨੂੰ ਕਬਜ਼ ਵਗੈਰਾ ਦੀ ਪ੍ਰੋਬਲਮ ਲੱਗਦੀ ਹੁੰਦੀ ਆ ਤੇ ਪੇਟ ਨੂੰ ਅਫਰੇਵਾਂ ਅਫਰੇਵਾਂ ਜਿਹਾ ਲੱਗਦਾ ਆਪਣੇ ਆਪ ਨੂੰ। ਤੇ ਫਿਰ ਉਹਨਾਂ ਨੂੰ ਕੀ ਕਰਨਾ ਚਾਹੀਦਾ? ਉਹਨਾਂ ਨੂੰ ਇੱਕ ਫਰਾਈ ਪੈਨ ਲੈ ਲਓ, ਉਹ 'ਚ ਇੱਕ ਕੱਪ ਪਾਣੀ ਦਾ ਪਾ ਲਓ, ਉਹਦੇ ਵਿੱਚ ਥੋੜ੍ਹੀ ਜਿਹੀ ਸਰਨਾ ਪਾਉਣੇ ਆ, ਸਰਨਾ ਦੇ ਪੱਤੇ ਪਾ ਲਓ ਤੁਸੀਂ ਇੱਕ ਚਮਚਾ ਜਾਂ ਬਸ ਇੰਨੇ ਕੁ ਇੱਕ ਚਮਚਾ। ਇਹ ਥੋੜ੍ਹੇ ਜਿਹੇ ਹਲਕੇ ਹੁੰਦੇ ਆ ਤੇ weight ਵਿੱਚ ਵੀ ਇਹ ਜ਼ਿਆਦਾ ਚੜ੍ਹਦੇ ਆ, 100 ਗ੍ਰਾਮ ਵਿੱਚ ਵੀ। ਤੁਸੀਂ ਇੱਕ ਚਮਚਾ ਮਤਲਬ ਕਿ ਇਹਦਾ ਸਰਨਾ ਦੇ ਪੱਤਿਆਂ ਦਾ ਪਾ ਲਓ। ਨਹੀਂ ਤਾਂ ਆਪਾਂ ਆਹ ਇੱਕ ਚਮਚਾ, ਪਹਿਲਾਂ ਤਾਂ ਮੈਂ ਹੱਥ ਨਾਲ ਚੱਕ ਕੇ ਉੱਦਾਂ ਹੀ ਪਾਤਾ, ਇੱਕ ਚਮਚਾ ਤੁਸੀਂ ਸਰਨਾ ਦਾ ਪਾ ਲਓ ਤੇ ਅੱਧਾ ਚਮਚਾ ਤੁਸੀਂ, ਇੱਕ ਚਮਚੇ ਤੁਸੀਂ ਸੌਂਫ ਦਾ ਪਾ ਲਓ ਤੇ ਥੋੜ੍ਹੀ ਜਿਹੀ ਤੁਸੀਂ ਮਿਸ਼ਰੀ ਪਾ ਲਓ ਇਹਦੇ ਵਿੱਚ ਕੁੱਟ ਕੇ। ਆਹ ਧਾਗੇ ਵਾਲੀ ਮਿਸ਼ਰੀ ਹੁੰਦੀ ਹੈ ਜੀ, ਤੇ ਆਪਣੇ ਇੱਥੇ ਗਰੋਸਰੀ ਸਟੋਰਾਂ ਤੋਂ ਮਿਲ ਜਾਂਦੀ ਆ। ਇਹਨਾਂ ਨੂੰ ਤਿੰਨਾਂ ਨੂੰ ਬਰਾਬਰ ਮਾਤਰਾ ਵਿੱਚ ਹੀ ਲੈਣਾ ਵਾ।
ਲਓ ਜੀ, ਅਸੀਂ ਥੋੜ੍ਹੀ ਜਿਹੀ ਕੁੱਟ ਕੇ ਮਿਸ਼ਰੀ ਪਾ ਲਈ। ਹੁਣ ਇਹਨੂੰ ਪਾਣੀ ਨੂੰ ਰਿੱਝਣ ਦਿਓ। ਜਦੋਂ ਪਾਣੀ ਅੱਧਾ ਰਹਿ ਗਿਆ, ਉਸ ਟਾਈਮ ਇਹਦੇ ਵਿੱਚ ਦੁੱਧ ਪਾਉਣਾ ਵਾ। ਜੀ, ਸਾਡਾ ਪਾਣੀ ਅੱਧਾ ਰਹਿ ਗਿਆ, ਜਿਹਦੇ ਵਿੱਚ ਆਪਾਂ ਸਰਨਾਂ ਦੇ ਪੱਤੇ, ਸੌਂਫ ਤੇ ਮਿਸ਼ਰੀ ਪਾਈ ਸੀ, ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦੇਣਾ, ਕਿਉਂਕਿ ਦੁੱਧ ਬਸ ਆਪਾਂ ਕੋਸਾ ਜਿਹਾ ਹੀ ਰੱਖਣਾ, ਬਹੁਤਾ ਗਰਮ ਨਹੀਂ ਕਰਨਾ ਗਾ। ਦੁੱਧ ਮੇਰਾ ਪਹਿਲਾਂ ਹੀ ਉਬਾਲਾ ਦਿੱਤਾ ਹੋਇਆ ਵਾ ਇਹਨੂੰ, ਤੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਤੇ ਇਹਦੇ ਵਿੱਚ ਗਰਮ ਹੋ ਜਾਣਾ ਇਹਨੇ। ਕਿਉਂਕਿ ਆਪਾਂ ਜ਼ਿਆਦਾ ਗਰਮ ਗਰਮ ਨਹੀਂ ਪੀਣਾ ਗਾ, ਬਸ ਜਿੰਨਾ ਕੁ ਠਰ ਫੁੱਟਿਆ ਹੋਵੇ, ਥੋੜ੍ਹਾ ਕੋਸਾ ਜਿਹਾ ਹੋਵੇ। ਜੇ ਕੋਈ ਜ਼ਿਆਦਾ ਗਰਮ ਵੀ ਪੀ ਸਕਦਾ ਤਾਂ ਲੈ ਸਕਦਾ ਵਾ। ਆਪਾਂ ਗੈਸ ਨੂੰ ਬੰਦ ਕਰ ਦਿਓ ਜੀ ਆਪਣਾ, ਕਿਉਂਕਿ ਪਾਣੀ ਵੀ ਬਹੁਤ ਗਰਮ ਆ ਤੇ ਪਹਿਲਾਂ ਆਪਣਾ ਦੁੱਧ ਵੀ ਉਬਾਲੇ ਵਾਲਾ ਸੀ ਜੀ। ਹੁਣ ਆਪਾਂ ਇਹਨੂੰ ਪੁਣ ਲੈਂਦੇ ਆ। ਇਹ ਆਪਣਾ ਜਿਹੜਾ ਆਪਾਂ ਲੀਕੁਇਡ ਜੇ ਆਪਾਂ ਬੱਚਿਆਂ ਨੂੰ ਦੇਣਾ ਨਾ, ਤੇ ਬੱਚਿਆਂ ਨੂੰ ਤੁਸੀਂ ਚਮਚੇ ਦਾ ਚੌਥਾ ਹਿੱਸਾ ਦਿਓ। ਮੈਂ ਇਹ ਚੀਜ਼ ਦੇਣੀ ਬੱਚਿਆਂ ਨੂੰ, ਤੁਸੀਂ ਦੁੱਧ ਵਿੱਚ ਉਬਾਲ ਕੇ, ਜਿੱਦਾਂ ਤੁਸੀਂ ਪਹਿਲਾਂ ਪਾਣੀ ਵਿੱਚ ਉਬਾਲ ਲਓ, ਜਦੋਂ ਅੱਧਾ ਰਹਿ ਜਾਂਦਾ ਜਾਂ ਉਦੋਂ ਵੀ ਘੱਟ ਰਹਿ ਜਾਂਦਾ, ਦੋ ਚਮਚੇ ਰਹਿ ਜਾਣ ਚਾਹੇ ਪਾਣੀ ਦੇ, ਤੇ ਫਿਰ ਬੱਚਿਆਂ ਨੂੰ ਵਿੱਚ ਦੁੱਧ ਪਾ ਦਿਓ। ਤੇ ਬੱਚੇ ਬਲਕਿ ਦੁੱਧ ਦੇ ਵਿੱਚ ਨਾ ਘਿਓ ਪਾਉਣ ਦੀ ਲੋੜ ਪੈਂਦੀ ਆ, ਕਿਉਂਕਿ ਉਹਦੇ ਵਿੱਚ ਤਾਂ ਆਪਾਂ ਉਹਨੂੰ ਭੁੰਨਣ ਵਾਸਤੇ, ਜਦੋਂ ਉਹਨੂੰ ਮਿਸ਼ਰਣ ਨੂੰ ਭੁੰਨਣ ਵਾਸਤੇ ਘਿਓ ਪਾ ਲਿਆ, ਇਹਦੇ ਵਿੱਚ ਆਪਾਂ ਨੂੰ ਦੁੱਧ ਦੇ ਉੱਤੇ ਘਿਓ ਪਾਉਣ ਦੀ ਲੋੜ ਪੈਂਦੀ ਹੈ, ਚਮਚੇ ਦਾ ਚੌਥਾ ਹਿੱਸਾ। ਜੇ ਤਾਂ ਬੱਚੇ ਤੁਹਾਡੇ ਘਿਓ ਵਾਲਾ ਦੁੱਧ ਪੀ ਲੈਣਗੇ ਤਾਂ ਬੱਚਿਆਂ ਨੂੰ ਇੱਦਾਂ ਦੇ ਦਿਓ, ਨਹੀਂ ਤਾਂ ਫਿਰ ਬੱਚਿਆਂ ਨੂੰ ਉਹ ਚੂਰਨ ਵਾਲਾ। ਹੁਣ ਦੁੱਧ ਪੁਣ ਲਿਆ ਤੇ ਇਹਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਘਿਓ ਦਾ ਪਾ ਦੇਣਾ। ਆਹ ਦੇਖੋ ਜੀ, ਚਮਚੇ ਦਾ ਚੌਥਾ ਹਿੱਸਾ ਆਪਾਂ ਘਿਓ ਦਾ ਪਾਉਣਾ ਇਹਦੇ 'ਚ। ਇਹ ਤਾਂ ਮੈਂ ਅੱਜ ਆਪਦੇ ਵਾਸਤੇ ਬਣਾਇਆ। ਲਓ ਜੀ, ਸਾਡਾ ਚੂਰਨ ਵੀ ਤਿਆਰ ਹੋ ਗਿਆ ਤੇ ਸਾਡਾ ਦੁੱਧ ਵੀ ਤਿਆਰ ਹੋ ਗਿਆ। ਇਹ ਤੁਸੀਂ ਘਰ ਵਿੱਚ ਜ਼ਰੂਰ ਤਿਆਰ ਕਰਿਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਦੱਸਿਓ ਵੀ ਤੁਹਾਨੂੰ ਇਸ ਜਿਹੜਾ ਅਸੀਂ ਘਰੇਲੂ ਨੁਸਖਾ ਦੱਸਿਆ, ਇਹਦਾ ਕਿੰਨਾ ਫਾਇਦਾ ਹੋਇਆ। ਕੋਈ ਵੀ ਚੀਜ਼ ਲੋੜ ਤੋਂ ਵੱਧ ਲੈਣ ਨਾਲ ਨੁਕਸਾਨ ਹੁੰਦਾ ਵਾ। ਜੇ ਆਪਾਂ ਉਹਨੂੰ ਲਿਮਟ ਵਿੱਚ ਲਈਏ, ਲੋੜ ਤੋਂ ਵੱਧ ਤਾਂ ਆਪਾਂ ਕਾਜੂ ਬਦਾਮ ਵੀ ਖਾਵਾਂਗੇ ਤੇ ਉਹ ਵੀ ਆਪਣਾ ਨੁਕਸਾਨ ਕਰਨਗੇ। ਇਸ ਕਰਕੇ ਆਪਾਂ ਨੂੰ ਹਰ ਚੀਜ਼ ਨੂੰ ਲਿਮਟ ਵਿੱਚ ਹੀ ਲੈਣਾ ਚਾਹੀਦਾ ਤੇ ਕਿਸੇ ਚੀਜ਼ ਦੇ ਆਦੀ ਵੀ ਨਹੀਂ ਹੋਣਾ ਚਾਹੀਦਾ। ਇਹਦੇ ਵਿੱਚ ਸਾਵਧਾਨੀਆਂ ਨੇ ਕੁਛ। ਇੱਕ ਤਾਂ ਜਿਹੜੇ ਬਲੱਡ ਥਿਨਰ ਜਾਂ ਖੂਨ ਪਤਲਾ ਹੋਣ ਦੀ ਦਵਾਈ ਲੈਂਦੇ ਆ, ਉਹ ਆਪਣੇ ਡਾਕਟਰ ਦੀ ਸਲਾਹ ਨਾਲ ਲੈਣ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।